ਅੱਜ ਦੀ ਜਿਹੜੀ ਮੀਟਿੰਗ ਹੈ, ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਦੇ ਤਹਿਤ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਪ੍ਰੋਗਰਾਮ ਹੈ, ਜੋ ਕਿ ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਕੇ ਨਵਾਂ ਬਿੱਲ ਦੋ ਹਜ਼ਾਰ ਪੱਚੀ ਲੈ ਕੇ ਆ ਰਹੇ ਹੈ, ਉਹਦੇ ਸੰਬੰਧ ਦੇ ਵਿੱਚ ਤੇ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲਦੇ ਮੋਰਚਿਆਂ ਦੇ ਵਿੱਚ ਬੜਾ ਜ਼ਬਰਦਸਤੀ ਤਸ਼ੱਦਦ ਕਰਕੇ ਸਰਕਾਰ ਨੇ ਉਠਾਇਆ ਹੈ, ਉਹਨਾਂ ਦੇ ਨਾਲ ਸੰਬੰਧਿਤ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਹੈ, ਜੋ ਕਿ ਸਰਕਾਰ ਤੋਂ ਰਹਿੰਦੀਆਂ ਮੰਗਾਂ, ਜੋ ਦਿੱਲੀ ਵਾਲਾ ਪਹਿਲਾਂ ਦੋ ਹਜ਼ਾਰ ਵੀਹ ਵਾਲਾ ਮੋਰਚਾ ਚੱਲਿਆ ਤੇ ਸ਼ੰਭੂ ਬਾਰਡਰ ਦੇ ਉੱਤੇ ਲੱਗਿਆ ਤੇ ਹੁਣ ਮੌਕੇ ਦੀਆਂ ਕਿ ਬਿਜਲੀ ਬੋਰਡ ਨੂੰ ਜਿਹੜੇ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਜਾ ਰਿਹਾ, ਵੇਚਣ ਜਾ ਰਿਹਾ, ਉਹ ਬਿੱਲ ਰੱਦ ਕੀਤਾ ਜਾਵੇ ਤੇ ਨਾਲ ਜੋ ਹੜ੍ਹਾਂ ਦੇ ਨਾਲ ਵੱਡੀ ਮਾਰ ਪੰਜਾਬ ਦੇ ਵਿੱਚ ਹੋਈ ਹੈ, ਉਹਦੇ ਮੁਆਵਜ਼ੇ ਦੀ ਮੰਗ ਹੈ। ਤੇ ਸਾਡਾ ਪੰਜ ਤਰੀਕ ਨੂੰ ਦੋ ਘੰਟੇ ਰੇਲਵੇ ਟਰੈਕ ਪੂਰੇ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜੋ ਫੈਸਲਾ ਹੋਇਆ ਰੋਕਣ ਦਾ ਸੱਦਾ ਹੈ। ਤੇ ਦਸ ਗਿਆਰਾਂ ਨੂੰ ਜੋ ਬਿਜਲੀ ਬੋਰਡ ਦੇ ਤਹਿਤ ਮਾੜੀਆਂ ਨੀਤੀਆਂ ਨੇ ਜਿਹੜਾ ਬਿੱਲ ਲਿਆਂਦਾ, ਉਹ 'ਚ ਦਸ ਤੇ ਗਿਆਰਾਂ ਦਸੰਬਰ ਨੂੰ ਦੋ ਦਿਨ ਚਿੱਪ ਵਾਲੇ ਮੀਟਰ ਪਿੰਡਾਂ ਦੇ ਵਿੱਚੋਂ ਪੱਟ ਕੇ ਬਿਜਲੀ ਬੋਰਡ ਦੇ ਦਫ਼ਤਰ, ਐਸ ਡੀ ਓ ਦੇ ਆਪਣਾ ਐਕਸੀਅਨ ਸਾਹਿਬ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਉਣ ਦਾ ਹੈਗਾ। ਸਤਾਰਾਂ ਅਠਾਰਾਂ ਤਰੀਕ ਨੂੰ ਡੀ ਸੀ ਦਫ਼ਤਰਾਂ ਦੇ ਦੋ ਦਿਨ ਦੇ ਪ੍ਰੋਗਰਾਮ ਹੈ ਇਹਨਾਂ ਮੰਗਾਂ ਨਾਲ ਸੰਬੰਧਿਤ ਜੁੜ ਕੇ। ਜੇ ਨਹੀਂ ਉੱਥੇ ਕੋਈ ਗੱਲਬਾਤ ਸਰਕਾਰ ਸੁਣਦੀ, ਕਿਸੇ ਗੱਲ ਤੇ ਆਉਂਦੀ, ਤਾਂ ਮਜ਼ਦੂਰ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਫੈਸਲਾ ਲੈ ਕੇ ਉੱਨੀ ਤਰੀਕ ਨੂੰ ਫਿਰ ਅਣਮਿੱਥੇ ਸਮੇਂ ਲਈ ਰੇਲਾਂ ਜਾਮ ਕਰਨ ਦਾ ਫੈਸਲਾ ਹੈ।
ਕੀ ਕਹੋਗੇ ਬਈ ਅੱਜ ਦੀ ਮੀਟਿੰਗ ਬਾਰੇ?
ਦੇਖੋ, ਜਿਹੜੀ ਅਸੀਂ ਅੱਜ ਦੀ ਮੀਟਿੰਗ ਕੀਤੀ ਹੈ, ਬਾਦਵੀਂ ਮੀਟਿੰਗ ਰੱਖੀ ਹੈਗੀ, ਸਾਡੇ ਸੂਬੇ ਦੇ ਆਗੂਆਂ ਦੇ ਕਹਿਣ ਤੇ ਇਸ ਮੀਟਿੰਗ ਇਹ ਰੱਖੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਪ੍ਰੋਗਰਾਮ ਅੱਜ ਇੱਥੋਂ ਐਲਾਨ ਕਰਨੇ ਨੇਗੇ, ਚਾਹੇ ਰੇਲਾਂ ਦਾ ਚੱਕਾ ਜਾਮ ਦਾ ਹੋਵੇ ਤੇ ਡੀਸੀਆਂ ਨੂੰ ਮੰਗ ਪੱਤਰ ਦਾ ਵੀ ਆਉਣਾ, ਉਦੋਂ ਬਾਅਦ ਡੀਸੀਆਂ ਦੇ ਵੀਰਵਾਰਾਂ ਦੇ ਮੂਹਰੇ ਧਰਨੇ ਲੱਗਣਗੇ। ਅਸੀਂ ਉਹਦੇ ਬਾਰੇ ਅੱਜ ਇੱਥੇ ਪੂਰੀ ਦੀ ਪੂਰੀ ਸਾਡੀ ਸੂਬਾ ਕਮੇਟੀ ਤੋਂ ਜਾਣਕਾਰੀ ਲੈਣ ਦੇ ਲਈ ਅਸੀਂ ਅੱਜ ਮੀਟਿੰਗ ਰੱਖੀ ਹੈ। ਪਰ ਅਸੀਂ ਇੱਕ ਜ਼ਰੂਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਦੱਸਣਾ ਚਾਹੁੰਦੇ ਹਾਂ, ਕਿਉਂਕਿ ਇਹ ਇਕੱਲੇ ਕਿਸਾਨਾਂ ਦੇ ਮਸਲੇ ਨਹੀਂ ਰਹਿ ਗਏ ਹੈਗੇ ਵੀ ਇਕੱਲੇ ਕਿਸਾਨਾਂ ਦੇ ਆ। ਜਿਵੇਂ ਕੱਲ੍ਹ ਦਾ ਆਪਾਂ ਗੱਲ ਕਰ ਲਈਏ, ਮੈਂ ਨਿਖੇਧੀ ਕਰਦਾ ਸਖਤ ਸ਼ਬਦਾਂ ਦੇ ਵਿੱਚ, ਕੱਲ੍ਹ ਇਹਨਾਂ ਨੇ ਸੰਗਰੂਰ ਦੇ ਵਿੱਚ ਬੱਸਾਂ ਦੇ ਉੱਤੇ ਕਿੱਡਾ ਵੱਡਾ ਹਮਲਾ ਕੀਤਾ ਹਨਾ, ਉਸੇ ਲੋੜ ਤੇ ਸਾਡੇ ਕਿਸਾਨਾਂ ਦੇ ਉੱਤੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਦੇ ਉੱਤੇ, ਰਤਨਪੁਰਾ ਬਾਰਡਰ ਦੇ ਉੱਤੇ ਕਿੱਡੇ ਕਿੱਡੇ ਸਾਡੇ ਤੇ ਹਮਲੇ ਕਰਕੇ ਸਾਡਾ ਕਿੰਨਾ ਕੀਮਤੀ ਸਮਾਨ ਤੋੜਿਆ, ਕਿੰਨਾ ਭੰਨ ਤੋੜ ਕੀਤੀ, ਕਿੰਨਾ ਸਾਡੀ ਭੈਣ ਦੱਸ ਕੇ ਗਈ ਹੈ। ਪੰਕਜ ਪੱਪੂ ਦੇ ਜਿਹੜਾ ਤਾਂ ਦਫ਼ਤਰ ਦੇ ਵਿੱਚ ਅੰਦਰ ਟਰਾਲੀਆਂ ਖੜੀਆਂ ਸੀ, ਉਹ ਤਾਂ ਫੜੀਆਂ ਹੀ ਗਈਆਂ ਪਹਿਲੀਆਂ ਦੇ ਵਿੱਚ। ਦੂਜੇ ਜਿਹੜੇ ਸਾਡੇ ਜਾਲ ਸੀ, ਉਹ ਉੱਥੇ ਧਰਤੀ ਦੇ ਵਿੱਚ ਥੱਲੇ ਟੋਆ ਪੱਟ ਕੇ ਦੱਬੇ ਨੇਗੇ, ਜਿਹੜੇ ਉਹ ਵੀ ਸਾਡੇ ਆਗੂਆਂ ਨੇ ਕੋਲੇ ਖੜ੍ਹ ਕੇ ਤੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਦਫ਼ਤਰਾਂ ਦੇ, ਸਰਕਾਰੀ ਦਫ਼ਤਰਾਂ ਦੇ ਵਿੱਚੋਂ ਕਢਵਾਏ ਗਏ ਤੇ ਹਾਲ ਤੱਕ ਪੱਪੂ ਪੰਕਜ ਦੀ ਇਹ ਗ੍ਰਿਫਤਾਰੀ ਕਿੰਨੀ ਕਰ ਰਹੇ ਹੈਗੇ, ਅਸੀਂ ਉਹ ਵੀ ਪੂਰੀ ਦੀ ਪੂਰੀ ਸਰਕਾਰ ਤੋਂ ਭਰਪਾਈ ਕਰਵਾਉਣੀ ਹੈ। ਹੜ੍ਹ ਪੀੜਤਾਂ ਦਾ ਜਿਹੜਾ ਮੁਆਵਜ਼ਾ ਹੈ, ਉਹ ਵੀ ਅਸੀਂ ਸਰਕਾਰ ਤੋਂ ਲੈਣਾ ਹੈ। ਜਿਹੜੇ ਆ ਚਿੱਪਾਂ ਵਾਲੇ ਮੀਟਰਾਂ ਦੀ ਗੱਲ ਕਰਦੇ ਨੇ, ਅਸੀਂ ਪੱਟ ਕੇ ਜਿੱਦੇ ਵੀ ਸਾਨੂੰ ਐਲਾਨ ਪੂਰਾ ਜੋ ਹੋ ਜਾਣਾ ਇੱਥੋਂ, ਇਹ ਦਸ ਦਾ ਜੇ ਗਿਆਰਾਂ ਦਾ ਕਰਦੇ ਨੇ, ਤਾਂ ਜਦੋਂ ਅਸੀਂ ਉਹ ਪੱਟ ਕੇ ਉਸੇ ਵਕਤ ਉਹ ਚਿੱਪਾਂ ਵਾਲੇ ਮੀਟਰ ਜਮ੍ਹਾਂ ਕਰਵਾਵਾਂਗੇ। ਜੇ ਨਾ ਸਰਕਾਰ ਨੇ ਸਾਡੇ ਪੁਰਾਣੇ ਮੀਟਰ ਲਾਉਣ ਦੀ ਗੱਲ ਕੀਤੀ, ਤਾਂ ਅਸੀਂ ਦੱਸਾਂਗੇ ਵੀ ਅਸੀਂ ਓਨਾ ਚਿਰ ਕੁੰਡੀਆਂ ਲਾ ਕੇ ਰੱਖਾਂਗੇ ਜਿੰਨੇ ਚਿਰ ਸਾਡੇ ਪੁਰਾਣੇ ਮੀਟਰ ਚਾਲੂ ਨਹੀਂ ਕਰਦੇ।